ਕੀ ਮੰਗਾਂ ਤੇਰੇ ਕੋਲੋਂ ਯਿਸੂ ਜੀ, ਤੂੰ ਤੇਰੇ
ਜਦੋਂ ਕਿ ਪੂਰੇ ਵਰਲਡ ਦੇ ਵਿੱਚ ਅਗਰ ਇਤਿਹਾਸ ਖੋਲ ਕੇ ਦੇਖ ਲਓ, ਔਰ ਪੂਰੇ ਵਰਲਡ ਦੇ ਵਿੱਚ ਅਗਰ ਸੇਵਕਾਈ ਦੇ ਮਨਾਰ ਨੂੰ ਜਾਂ ਪਰਮੇਸ਼ਰ
ਧਰਨਾ ਪ੍ਰਦਰਸ਼ਨ ਲਾਈਏ ਤੇ ਜ਼ਿਆਦਾ
ਗੁੱਡ।
Thank you.
ਹਾਂਜੀ।
ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਸੁਧੀਰ ਨਾਹਰ, ਪ੍ਰਧਾਨ, ਪੰਜਾਬ Christian movement youth wing. ਅੱਜ ਅਸੀਂ ਪੰਜਾਬ ਕ੍ਰਿਸਚਨ ਮੂਵਮੈਂਟ ਦੀ ਸਰਕਟ ਹਾਊਸ ਜਲੰਧਰ ਵਿਖੇ ਮੀਟਿੰਗ ਕੀਤੀ, ਜਿਸ ਵਿੱਚ ਵਿੱਚ ਅਸੀਂ ਯੂਥ ਦੀਆਂ ਅਹਿਮ ਅਹੁਦੇਦਾਰੀਆਂ ਅੱਜ ਦਿੱਤੀਆਂ ਹਨ, ਜਿਸ ਵਿੱਚ ਬ੍ਰਦਰ ਸੈਮ ਭੱਟੀ, ਇਹਨਾਂ ਨੂੰ ਜਲੰਧਰ ਸ਼ਹਿਰੀ ਪ੍ਰਧਾਨ ਲਗਾਇਆ ਗਿਆ ਹੈ ਔਰ ਇਹਨਾਂ ਦੇ ਨਾਲ ਸੈਮ ਬਹਿਲ, ਇਹਨਾਂ ਨੂੰ ਅਸੀਂ ਵਾਈਸ ਪ੍ਰਧਾਨ ਜਲੰਧਰ ਸ਼ਹਿਰੀ ਲਗਾਇਆ ਹੈ। ਔਰ ਇਹਨਾਂ ਨੂੰ ਮੈਂ ਆਪਣੀ ਯੂਥ ਦੀ ਟੀਮ ਦੇ ਵਿੱਚ ਆਉਣ ਤੇ ਇਹਨਾਂ ਦਾ ਸਵਾਗਤ ਕਰਦਾ ਔਰ ਆਸ ਕਰਦਾ ਕਿ ਇਹ ਯੂਥ ਦਾ ਵਧੀਆ ਕੰਮ ਕਰਨਗੇ ਔਰ ਸਾਡੇ ਜੋ ਮਸੀਹੀ ਕੌਮ ਦੇ ਮਸਲੇ ਆ, ਉਹਨਾਂ ਦੇ ਉਹਨਾਂ ਦੇ ਵਿੱਚ ਸਾਡਾ ਹੱਲ ਕਰਾਉਣ ਦੇ ਵਿੱਚ ਪੂਰੀ ਮਦਦ ਕਰਨਗੇ। ਔਰ ਜੋ ਸਾਡਾ ਅੱਜ ਮੀਡੀਆ ਦੇ ਬ੍ਰਦਰ ਰਾਜਨ ਨੂੰ ਅਸੀਂ ਇੰਚਾਰਜ ਲਗਾਇਆ, ਨਾਲ ਉਹਨਾਂ ਦੇ ਡੇਵਿਡ ਭਾਜੀ, ਉਹਨਾਂ ਨੂੰ ਵੀ ਅਸੀਂ ਮੀਡੀਆ ਦਾ ਇੰਚਾਰਜ ਲਗਾਇਆ। ਅਸੀਂ ਇਹਨਾਂ ਦਾ ਵੀ ਦਿਲ ਤੋਂ ਸਵਾਗਤ ਕਰਦੇ ਹਾਂ ਔਰ ਆਸ ਕਰਦੇ ਹਾਂ ਵੀ ਇਹ ਵੀ ਸਾਡੀ ਕੌਮ ਦੇ ਲਈ ਵਧੀਆ ਕੰਮ ਕਰਨਗੇ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ।
ਇੱਦਾਂ ਖੜੇ ਰਹੋ, ਇੱਦਾਂ ਖੜੇ ਰਹੋ। ਹਾਂਜੀ।
ਹਾਂਜੀ, ਸਾਰਿਆਂ ਨੂੰ ਜੈ ਮਸੀਹ ਕੀ। ਮੈਂ ਸਾਰਿਆਂ ਦਾ ਬੜਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਮੈਨੂੰ ਪੰਜਾਬ ਕ੍ਰਿਸਚਨ ਮੂਵਮੈਂਟ ਵੱਲੋਂ ਵਾਈਸ ਪ੍ਰੈਜ਼ੀਡੈਂਟ ਘੋਸ਼ਿਤ ਕੀਤਾ ਜਾਂਦਾ ਵਾ ਤੇ ਮੈਂ ਇੱਥੇ ਪੂਰੀ ਇਮਾਨਦਾਰੀ ਦੇ ਨਾਲ ਖਰਾ ਉਤਰਾਂਗਾ ਤੇ ਸਾਰਿਆਂ ਦੇ ਵਾਅਦੇ ਜੋ ਵੀ ਮੈਂ ਕੀਤੇ, ਉਹ ਵਾਅਦਿਆਂ 'ਚ ਮੈਂ ਖਰਾ ਉਤਰਾਂਗਾ। ਜੈ ਮਸੀਹ।